ਦੋ ਗੇੜੇ ਹੋ ਗਏ, ਉਦੋਂ ਵੀ ਇੱਥੇ ਸੇਮ ਟਰੱਕ ਸਿੱਟਿਆ ਹੋਇਆ ਸੀ ਬੰਦੇ ਨੇ, ਸੇਮ ਆਹੀ ਸੇਮ ਜਿੱਥੇ ਆਹ ਡਿੱਗਿਆ ਹੋਇਆ ਹੋਣ ਵਾਲਾ, ਉਦੋਂ ਵੀ ਐਂ ਡਿੱਗਾ। ਬਾਈ ਨੇ ਫੇਰ ਸੱਟ ਲਿਆ ਕਿਸੇ ਨੇ ਯਾਰ ਹਨਾ। ਉਹਦੇ ਹੁੱਡੀ ਪਾਈ ਵੀ ਆ, ਕੋਟ ਪਾਇਆ ਹੋਇਆ, ਟੋਪੀ ਲਈ ਵੀ ਆ ਸਿਰ ਤੇ ਹਨਾ। ਬੰਦਾ ਕੈਂਚੀ ਚੱਪਲਾਂ ਪਾਈ ਫਿਰਦਾ ਹਨਾ। ਪਹਿਲਾਂ ਅੰਦਰ ਗਿਆ ਉਦੋਂ ਆਪਣਾ ਇੰਨਾ ਜਲੂਸ ਨਿਕਲੀ ਜਾਂਦਾ ਵੀ ਹਜੇ ਜਾਂ ਕੋਈ ਕਸਰ ਰਹਿੰਦੀ ਆ ਵੀ ਆਪਾਂ ਉਹ ਵੀ ਕਢਾਉਣੀ ਆ ਹਨਾ।
Turn right at the stop sign, then take the first right.
ਓਏ ਆਹ ਕੀ ਵੱਜ ਗਿਆ ਯਾਰ, ਉਹ ਵੱਜੀ ਆ। ਦੇਖੋ ਗਾਰਾ ਕਿੰਨਾ ਚੜਾਤਾ ਇਹਨੇ ਯਾਰ। ਮੇਰੇ ਕੋਲ ਇਹ ਆ, ਮੰਨ ਲਾ ਇਹ ਵਰਤੇ ਨਹੀਂ ਗਏ, ਮੈਂ ਕੈਨੇਡਾ ਲੈ ਗਿਆ, ਦੁਬਾਰੇ ਇਹੀ ਆਂਡੇ ਲਿਆ ਸਕਦਾ ਕਿ ਨਹੀਂ? ਵੀ ਨਾ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ, ਆਪਣੀ ਰਾਏ ਜ਼ਰੂਰ ਦੇਣੀ ਆ। ਤੇ ਹੋਰ ਸਾਰੇ ਚੜ੍ਹਦੀ ਕਲਾ ਚੋਂ ਹੋਣੇ ਵੀ ਚਾਹੀਦੇ ਆ। ਕਹਿੰਦੇ ਵੀ ਚੱਲੀਏ ਕੰਮ ਤੇ ਸੋਹਣਿਓ, ਕਰੀਏ ਸਟਾਰਟ ਅੱਜ ਫੇਰ ਮਸ਼ਰੂਮਾਂ ਵਾਲਾ ਲੋਡ ਆਪਣਾ। ਹਜੇ ਉਧਰੋਂ ਰੀਲੋਡ ਨਹੀਂ ਹੈਗਾ, ਵੀ ਪਤਾ ਨਹੀਂ ਵੀ ਉਧਰ ਅੰਟਾਰੀਓ ਨੂੰ ਜਾਣਾ ਕਿ ਬੈਕ ਹੀ ਮੁੜਨਾ। ਕਿਹਾ ਤਾਂ ਮੈਂ ਹੈਗਾ ਯਾਰ ਵੀ ਉਧਰ ਦਾ ਹੀ ਲੱਭਿਓ, ਨਹੀਂ ਫੇਰ ਇਧਰੋਂ ਦੁਬਾਰੇ ਮੁੜਨਾ ਪੈਂਦਾ ਹੈਗਾ, ਤਾਂ ਕਰਕੇ। ਆ ਬੋਲਟ ਸੀਲਾਂ ਆ ਗਈਆਂ ਸੀਗੀਆਂ, ਨਵੀਆਂ ਚੱਕ ਲਿਆਂਦੀਆਂ ਆਪਾਂ। ਕੂਲੈਂਟ ਇੰਨਾ ਹੀ ਕੀਤਾ ਹੋਇਆ ਸੀ, ਤੇਲ ਚੈੱਕ ਕਰ ਲਗੇ, ਗਲਵਜ਼ ਚੱਕ ਲਿਆਵਾਂ। ਟੋਪੀ ਬੈਗ 'ਚ ਪਈ ਆ, ਟੋਪੀ ਲੈ ਕੇ ਨਹੀਂ ਆ, ਇੰਨੀ ਕੁ ਠੰਡੀ ਹਵਾ ਚੱਲਦੀ ਆ। ਹੂੰ ਇੱਕ ਵਾਰੀ ਗੇਜ ਤੇ ਵੈਸੇ ਹੁਣ ਟਰੱਕ ਖੜਾ ਹੀ ਆ ਦੋ ਤਿੰਨ ਦਿਨਾਂ ਦਾ, ਤੇ ਸਾਫ਼ ਕਰਕੇ ਦੁਬਾਰੇ ਚੈੱਕ ਕਰ ਲਿਆ। ਹੁਣ ਆ ਜੰਮ ਸਾਫ਼ ਆ ਨਾ ਗੇਜ, ਆ ਦੇਖੋ। ਹੂੰ ਸਹੀ ਆ। ਬਾ ਆਹ ਗੇੜਾ ਹੀ ਸੀਗਾ, ਅਗਲੇ ਗੇੜੇ ਤੋਂ ਇਹਨੂੰ ਪਲੱਗ ਲਾ ਕੇ ਚੱਲਿਆ ਕਰਾਂਗੇ, ਆਈ ਨਹੀਂ ਛੱਡ ਕੇ ਜਾਇਆ ਕਰਨਾ। ਦੇਖੋ ਜਹਾਜ਼ ਜਾਂਦਾ ਨਾ, ਲੋ ਕੇ ਰੱਬ ਦਾ ਨਾਂ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਉੱਠ ਉੱਠ ਉੱਠ। ਸਾਢੇ ਦਸ ਹੋ ਗਏ ਆ ਤੇ ਅੱਜ ਰਾਤ ਟਾਈਮ ਚੇਂਜ ਹੋਇਆ ਹੈਗਾ ਇੱਕ ਵਜੇ, ਵੀ ਇੱਕ ਬਚਿਆ, ਫੇਰ ਦੁਬਾਰੇ ਸੂਈ ਪਿੱਛੇ ਮੁੜ ਗਈ, ਵੀ ਇੱਕ ਘੰਟਾ ਟਾਈਮ ਪਿੱਛੇ ਹੋ ਗਿਆ। ਟਰੱਕ ਦਾ ਟਾਈਮ ਹੋਇਆ ਪਿਆ ਸਾਢੇ ਗਿਆਰਾਂ ਦਾ, ਫੋਨ ਦਾ ਕਿਉਂਕਿ ਆਟੋਮੈਟਿਕਲੀ ਚੇਂਜ ਹੋ ਜਾਂਦਾ ਹੁੰਦਾ, ਇਹ ਤੇ ਸਾਢੇ ਦਸ ਆ। ਟਰੱਕ ਵਾਲਾ ਵੀ ਸਹੀ ਕਰਦੇ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਅੱਗੇ ਇੰਡੀਆ ਨਾਲੋਂ ਸੀਗਾ ਡੇਢ ਘੰਟੇ ਦਾ ਫਰਕ ਵਿਨੀਪੈਗ ਦੇ ਟਾਈਮ ਦਾ, ਮੈਨੀਟੋਬਾ ਦੇ ਦਾ, ਤੇ ਹੁਣ ਅੱਧੇ ਘੰਟੇ ਦਾ ਹੀ ਰਹਿ ਗਿਆ। ਹੁਣ ਉੱਥੇ ਦਸ ਵੱਜ ਗਏ ਹੋਣਗੇ ਇੰਡੀਆ। ਓਏ ਡੋਰ ਹੀ ਨਹੀਂ ਖੋਲਿਆ। ਅੱਜ ਟ੍ਰੇਲਰ ਫੇਰ ਨਹੀਂ ਹੈਗਾ ਐਮਟੀ, ਕੱਲੀ ਬੌਬਟੇਲ ਹੀ ਆਣਾ। ਉਹ ਡਿਲੀਵਰੀ ਕਰਨ ਗਿਆ ਹੋਇਆ ਸੀ ਮੁੰਡਾ, ਜਿਹੜਾ ਟ੍ਰੇਲਰ ਮੈਂ ਲੈ ਕੇ ਜਾਣਾ ਉਹ ਆਇਆ ਹੀ ਨਹੀਂ ਅਜੇ। ਯਾਰ ਬੌਬਟੇਲ ਹੀ ਚੱਲੇ ਆ। ਲਾਈਟ ਤਾਂ ਗਰੀਨ ਹੀ ਆ। ਮੈਂ ਚੱਲ ਹੁੱਕ ਕਰਕੇ ਹੀ ਅੰਦਰ ਜਾਂਦੇ ਆ, ਨਾਲੇ ਲੋਡ ਸਿਕਿਉਰ ਕਰਿਆ ਨੇ ਆ।
ਇਹਦੀ ਫੋਟੋ ਖਿੱਚ, ਮੇਰੀ ਫੋਟੋ ਮਜ਼ਾਤ ਕੇ। ਉੱਚਾ ਨੀਵਾਂ ਜਿਹਾ ਖੜਾ ਟ੍ਰੇਲਰ, ਡੋਰ ਲਾ ਕੇ ਆਣ। ਉਹ ਕਹਿਣਾ ਕਈ ਵਾਰੀ ਉਹ ਲੱਗਦੇ ਨਹੀਂ ਮੁੜ ਕੇ ਤਾਂ ਤੋਂ ਜਦੋਂ ਐ ਉੱਚਾ ਨੀਵਾਂ ਹੋ ਜੇ ਹੋ ਜੇ ਹੋ ਜੇ। ਡਿੱਗੀ ਪਏ ਸੀ। ਓਏ ਹੋਏ, ਹਵਾ ਹੀ ਇੰਨੀ ਛੱਡੀ ਆ, ਓ ਰੱਬਾ, ਵਾਹਿਗੁਰੂ ਵਾਹਿਗੁਰੂ। ਆਹ ਹੁਣ ਆਹ ਲੱਗਦਾ ਹੀ ਨਹੀਂ, ਇੰਨਾ ਉੱਚਾ ਰਹਿ ਗਿਆ। ਬੈਕ ਹੀ ਕਰਨਾ ਪਊ ਦੁਬਾਰੇ। ਹੋ ਗਿਆ, ਇਹਨੂੰ ਵੀ ਖੋਲ ਦਿੰਨੇ ਆ ਇਹ ਮੁੜ ਕੇ ਨਾਲ ਲੱਗ ਤੇ ਆਏ ਕਿਉਂ ਇੱਥੇ ਹੁਣ ਬੰਦਾ ਖੜਾ ਹੋਵੇ ਹਨਾ ਬੇਸਲਾ ਤੇ ਬਥਾੜਾ ਭੰਨ ਦੇਣਾ ਇਹਨੇ, ਇੰਨਾ ਕੁ ਤੇਜ਼ ਨਿਕਲਦਾ। ਹੁਣ ਬੈਕ ਕਰਕੇ ਆਉਣਾ, ਫੇਰ ਲੱਗਣਗੇ ਡੋਰ। ਪਤਾ ਨਹੀਂ ਬਾਈ ਇੰਨੀ ਕੁ ਜ਼ਿਆਦੇ ਤੇਜ਼ ਹਵਾ ਚੱਲ ਰਹੀ ਆ ਨਾ, ਆਹ ਖੜਾ ਟਰੱਕ ਹਿੱਲੀ ਜਾਂਦਾ ਏ, ਹਿਸਾਬ ਲਾ ਲਓ। ਇਹ ਹੁਣ ਜਿਵੇਂ ਠੰਡ ਆ ਗਈ ਹੈ ਨਾ, ਸਨੋ ਦੇ ਦਿਨਾਂ ਲਾ ਲਓ, ਹੁਣ ਆਹੀ ਕੁਛ ਰਿਹਾ ਕਰਨਾ। ਜੇ ਸਨੋ ਹਟਿਆ ਕਰੂ ਹਵਾ ਜਾਂ ਸਨੋ ਦੇ ਵਿੱਚ ਜਿਹੜੀ ਹਵਾ ਹੁੰਦੀ ਆ ਉਹ ਇੰਨੀ ਕੁ ਡੇਂਜਰ ਹੁੰਦੀ ਹੈ ਨਾ, ਜੇ ਰੋਡ ਨਹੀਂ ਸਲਿੱਪਰੀ ਉਹ ਉੱਤੋਂ ਦੀ ਲੰਘਣ ਲੱਗ ਜਾਂਦੀ ਹੈ ਤੇ ਸਾਰਾ ਰੋਡ ਦੀ ਦਫਾ ਪੱਟੀ ਜਾਂਦੀ ਆ। ਜ਼ਿਆਦੇ ਹੈਪਨ ਤਾਂ ਹੀ ਹੁੰਦੇ ਹੁੰਦੇ ਆ ਉਦੋਂ। ਉਹ ਗੇੜੇ ਹੋ ਗਏ, ਉਦੋਂ ਵੀ ਇੱਥੇ ਸੇਮ ਟਰੱਕ ਸਿੱਟਿਆ ਹੋਇਆ ਸੀ ਬੰਦੇ ਨੇ, ਸੇਮ ਆਹੀ ਸੇਮ ਜਿੱਥੇ ਆਹ ਡਿੱਗਿਆ ਹੋਇਆ ਹੋਣ ਵਾਲਾ, ਉਦੋਂ ਵੀ ਐਂ ਡਿੱਗਿਆ ਹੋਇਆ ਸੀਗਾ। ਬੰਦੇ ਨਾ ਇੱਧਰੋਂ ਕੱਢਦੇ ਜਾਂ ਤਾਂ ਨੇੜੇ ਮੋੜ ਮਾਰ ਲੈਂਦੇ ਆ ਹਨਾ, ਪਤਾ ਨਹੀਂ ਕੀ ਚੱਕਰ ਚੱਲਦਾ। ਦੋ ਵੀਕ ਹੀ ਹੋਏ ਆ ਉਸ ਗੱਲ ਨੂੰ ਹਜੇ ਸਾਰੇ ਤੁਹਾਡੇ ਸਾਹਮਣੇ, ਤੇ ਆ ਬਾਈ ਨੇ ਫੇਰ ਸੱਟ ਲਿਆ ਕਿਸੇ ਨੇ ਯਾਰ। ਬਹੁਤ ਔਖਾ ਹੋ ਜਾਂਦਾ ਮੁੜ ਕੇ ਨਾ। ਟ੍ਰੇਲਰ ਸਾਰਾ ਹੀ ਥੱਲੇ ਆਗਾ। ਉਦੋਂ ਵੀ ਸੇਮ ਹੀ ਤੁਸੀਂ ਹਿਸਾਬ ਲਾ ਲਓ ਨਾ, ਡਿੱਗਿਆ ਹੋਇਆ ਸੀਗਾ ਐਂ, ਇੰਨਾ ਹੀ ਟ੍ਰੇਲਰ ਉਹਦਾ ਸੀ। ਉਹ ਰੀਫਰ ਸੀ ਕਿ ਡਰਾਈ ਵੈਨ, ਇਹ ਫੱਟੇ ਵਾਲਾ ਗਾ ਕੋਈ, ਪਤਾ ਨਹੀਂ ਹੁਣ ਕੌਣ ਆ, ਗੋਰਾ ਪੰਜਾਬੀ ਕੌਣ ਆ, ਪਰ ਸੇਮ ਥਾਂ ਗਾ। ਤੁਸੀਂ ਦੇਖੋ ਉੱਥੇ ਵੀ ਇੱਥੇ ਹੀ ਸੀਗਾ। ਹੁਣ ਇਹ ਆਪਣਾ ਟੋ ਟਰੱਕ ਆਊਗਾ ਹਨਾ, ਉਹ ਕੱਢੂਗਾ ਇਹਨੂੰ ਆ ਕੇ। ਬੰਦੇ ਦਾ ਕਈ ਵਾਰੀ ਧਿਆਨ ਆਸੇ ਪਾਸੇ ਹੋ ਜਾਂਦਾ, ਨੇੜੇ ਮੋੜ ਲੈਂਦੇ ਆ ਤੇ ਥਾਂ ਥੋੜਾ ਗਾ, ਡਿੱਚ ਚ ਡਿੱਗਿਆ। ਇਹ ਮੌਰਿਸ ਸੀਗਾ, ਮੌਰਿਸ ਮੌਰਿਸ। ਇਹ ਤਾਂ ਟਾਈਮ ਤਾਂ ਨਹੀਂ ਰੋਕਦੇ ਹੁੰਦੇ ਕਈ ਵਾਰੀ ਪਹਿਲਾਂ, ਹੁਣ ਤਾਂ ਮਤਲਬ ਰੁਕੇ ਨਹੀਂ, ਕਿੰਨਾ ਚਿਰ ਹੋ ਗਿਆ। ਬਾਰਡਰ ਰਹਿ ਗਿਆ ਸਾਰਾ ਚਾਲੀ ਕਿਲੋਮੀਟਰ ਇੱਥੋਂ।
ਇੱਕ ਇੱਧਰਲਾ ਬੂਥ ਓਪਨ, ਆਪਾਂ ਦੇਖਦੇ ਹਾਂ ਜੇ ਨਾਂਗਾ ਮਿਲ ਗਿਆ ਤਾਂ ਉੱਧਰ ਲੰਘ ਜਾਂਗੇ। ਵੈਸੇ ਇਹਨੂੰ ਵੀ ਜੇ ਇਹਨੇ ਧਿਆਨ ਮਾਰਿਆ ਹੋਇਆ, ਚਲੋ ਕਈ ਵਾਰੀ ਕੀ ਹੁੰਦਾ ਨਾ, ਲਾਈਨ 'ਚ ਲੱਗਿਆਂ ਤੋਂ ਓਪਨ ਹੁੰਦਾ, ਫਿਰ ਉਹਦੀ ਲਾਈਟ ਗ੍ਰੀਨ ਦੀਂਦੀ ਨਹੀਂ। ਹੁਣ ਜੇ ਇਹਨੇ ਨਿਗਾਹ ਮਾਰੀ ਹੋਈ ਆ ਤਾਂ ਬਣਦਾ ਉੱਧਰ ਜਾਣਾ। ਹੁਣ ਹੀ ਪਤਾ ਲੱਗ ਜੂ ਇਹ ਬੰਦੇ ਦੀ ਨਿਗਾਹ ਸੀਗੀ ਕਿ ਨਹੀਂ। ਨਹੀਂ ਫਿਰ ਮੈਂ ਜਾਊਂਗਾ। ਐ ਫਰਕ ਹੁੰਦਾ, ਆਪਾਂ ਨਾ ਧਿਆਨ ਸੀਗਾ ਹਨਾ ਪਿੱਛੇ ਤੋਂ, ਤੇ ਉਧਰ ਛੇ ਟਰੱਕ ਸੀ, ਮੰਨ ਲਓ ਪੰਦਰਾਂ ਮਿੰਟ ਦਸ ਲੱਗਣੇ ਸੀ, ਆਪਾਂ ਇੱਧਰ ਲਾ ਲਿਆ ਤੇ ਮਾਰ ਕੇ ਮਗਰ ਹੀ ਆ ਗਏ ਸਾਰੇ, ਉਹ ਉਵੇਂ ਹੀ ਖੜੇ ਰਹਿ ਗਏ ਉਧਰ। ਤੇ ਆ ਦੇਖ ਤੁਹਾਡਾ ਬਾਈ ਸਾਰਿਆਂ ਤੋਂ ਪਹਿਲਾਂ ਨਿਕਲਿਆ ਆ। ਪਤਾ ਨਹੀਂ ਬੰਦੇ ਧਿਆਨ ਨਹੀਂ ਰੱਖਦੇ ਜਾਂ ਕੀ ਚੱਕਰ ਆ ਹਨਾ, ਵੀ ਉਧਰੋਂ ਪਿੱਛੇ ਤੋਂ ਮੈਂ ਇੱਥੇ ਲਾ ਕੇ ਰੀਫਰ ਆਨ ਕਰਨਾ, ਤੇ ਉਹ ਲਾਈਨ 'ਚ ਜਿਹੜੇ ਖੜੇ ਆ ਖੜੇ ਆ, ਇਹ ਮੇਰੇ ਮਗਰ ਜਿੰਨੇ ਅਸੀਂ ਇਕੱਠੇ ਟਰੱਕ ਆਈ ਜਾਂਦੇ ਸੀ ਨਾ ਹਾਈਵੇ ਤੇ, ਉਹ ਸਾਰੇ ਆ ਗਏ ਇੱਧਰ। ਤੁਸੀਂ ਖੜੇ ਰਹੋ ਕੰਜਰ ਦਿਓ, ਔਖਾ ਜਨਤਾ ਦਾ। ਚੀਜ਼ ਲੱਭੀ ਆ, ਉਹ ਚੀਜ਼ ਲੱਭੀ ਆ, ਮੈਂ ਚੱਕ ਕੇ ਲਿਆਉਣਾ, ਰੀਫਰ ਆਨ ਕਰਨਾ। ਆਹ ਕਾਲੇ ਟਰੱਕ ਵਾਲਾ ਵੀ ਉਧਰੋਂ ਹੀ ਮੇਰੇ ਮਗਰ ਲੱਗ ਲਿਆ, ਵਧੀਆ ਰਹਿ ਗਿਆ। ਚੀਜ਼ ਪਤਾ ਕਿਹੜੀ ਲੱਭੀ ਆ? ਇਹ ਵਾਲੀ। ਇਹ ਕਿਸੇ ਨੇ ਲੋਡ ਲਾੜ ਕਸਿਆ ਹੋਊਗਾ ਇੱਥੇ ਖੜਾ ਕੇ, ਉਹਦੇ ਡਿੱਗ ਪਈ ਆ। ਫੱਟੇ ਵਾਲੇ ਦੀ ਹੈ ਕਿਸੇ ਨਾ ਕਿਸੇ ਦੀ। ਆਏ ਉਹ ਕੁਦਰਤੀ ਆ ਉਤਰਿਆ ਆ ਉਹ, ਮੈਂ ਆ ਵੀ ਉੱਡਣ ਵਾਲਾ ਹੀ ਸੀਗਾ, ਪਹਿਲਾਂ ਇਹਨੂੰ ਸਹੀ ਕਰਾਂ। ਦੇਖ ਇੰਨਾ ਤਾਂ ਜਾ ਵੜਿਆ ਹਵਾ ਨਾਲ। ਇਹਨੇ ਬਾਬੇ ਉੱਡ ਜਾਣਾ ਸੀਗਾ, ਉੱਡੂਗਾ ਪਰ ਮੈਨੂੰ ਲੱਗਦਾ ਹੈ ਕਿਉਂਕਿ ਜਿੰਨਾ ਕੁ ਹਨੇਰ ਚੱਲੀ ਜਾਂਦਾ ਨਾ, ਸੰਨ 'ਚ ਹਵਾ ਪੈ ਜਾਂਦੀ ਹੈ ਇੱਥੇ ਟਰੱਕ ਦੇ ਤੇ ਟ੍ਰੇਲਰ ਤੇ। ਇਹਨੂੰ ਥੱਲੇ ਕਰ ਦਿੰਨੇ ਆ ਵੀ ਹਵਾ ਨਾ ਦਾ ਮਊ। ਐਂ ਫਾਇਦਾ ਹੋ ਗਿਆ, ਨਿਗਾਹ ਰੱਖੀ ਸੀਗੀ ਤਾਂ। ਬੜਾ ਜ਼ਿਆਦਾ ਹਨੇਰਾ, ਆਵਾਜ਼ ਵੀ ਨਹੀਂ ਸੁਣਦੀ ਹੋਣੀ। ਕੀ ਕਹੋਗੇ ਹੁਣ, ਥੋੜਾ ਜਲੂਸ ਨਿਕਲੀ ਜਾਂਦਾ ਪਹਿਲਾਂ। ਵੀ ਕਸਰ ਰਹਿੰਦੀ ਆ ਬਈ ਜਿਹੜੀ ਤੂੰ ਕੱਢਣ ਚੱਲਿਆ ਗਾ ਚੱਪਲਾਂ ਪਾ ਕੇ, ਉਹ ਵੀ ਸ਼ਰਮ ਮੰਨੋ ਯਾਰ, ਸ਼ਰਮ।
ਆਪਣੇ ਬੰਦੇ ਸਮਝਣ ਨੂੰ ਤਿਆਰ ਨਹੀਂ ਹਨਾ ਜੋ ਕੁਝ ਹੋ ਰਿਹਾਗਾ। ਹੁਣ ਬਾਹਰ ਠੰਡ ਆ ਗਈ, ਨਾਲੇ ਉਹ ਜਿਹੜੇ ਮੈਂ ਉਹ ਬੰਦਾ ਬੈਕ ਸਾਈਡ ਤੋਂ ਤੁਹਾਨੂੰ ਦਿਖਾਇਆ ਹਨਾ, ਉਹਦੇ ਹੁੱਡੀ ਪਾਈ ਵੀ ਆ, ਕੋਟ ਪਾਇਆ ਹੋਇਆ, ਟੋਪੀ ਲਈ ਵੀ ਆ ਸਿਰ ਤੇ ਹਨਾ, ਪ੍ਰੋਪਰ ਵੀ ਠੰਡ, ਹਵਾ ਠੰਡੀ ਚੱਲ ਰਹੀ ਆ, ਬਹੁਤ ਜ਼ਿਆਦਾ ਤੇਜ਼ ਹਵਾ ਚੱਲੀ ਜਾਂਦੀ ਆ ਰਾਈਟ now, ਵੀ ਠੰਡ ਆ ਗਈ ਬਾਹਰ ਪੂਰੀ। ਤੇ ਬੰਦਾ ਕੈਂਚੀ ਚੱਪਲਾਂ ਪਾਈ ਫਿਰਦਾ ਹਨਾ। ਪਹਿਲਾਂ ਅੰਦਰ ਗਿਆ ਉਦੋਂ ਮਤਲਬ ਕੋਈ ਪੰਪ ਵਗੈਰਾ ਨਹੀਂ ਆਨ ਹੋ ਰਿਹਾ ਸੀਗਾ ਹਨਾ। ਮੁੜ ਕੇ ਜਦੋਂ ਮੈਂ ਅੰਦਰੋਂ ਆ ਗਿਆ, ਹੁਣ ਦੁਬਾਰੇ ਫੇਰ ਗਿਆ, ਬਾਈ ਦੇ ਉਹੀ ਕੈਂਚੀ ਚੱਪਲ ਯਾਰ। ਬਾਈ ਯਾਰ ਤੁਸੀਂ ਸੋਸ਼ਲ ਮੀਡੀਆ ਨਹੀਂ ਦੇਖਦੇ ਵੀ ਆਪਣਾ ਇੰਨਾ ਜਲੂਸ ਨਿਕਲੀ ਜਾਂਦਾ ਵੀ ਹਜੇ ਜਾਂ ਕੋਈ ਕਸਰ ਰਹਿੰਦੀ ਆ ਵੀ ਆਪਾਂ ਉਹ ਵੀ ਕਢਾਉਣੀ ਆ ਹਨਾ।
Turn right at the stop sign, then take the first right.
ਸਪੈਸ਼ਲੀ ਜਿਹੜੀਆਂ ਗੋਰੇ ਏ ਆਈ ਨਾਲ ਵੀਡੀਓ ਬਣਾ ਰਹੇ ਆ ਨਾ, ਤੁਹਾਡਾ ਕੁਛ ਨਹੀਂ ਜਾਂਦਾਗਾ ਆਪਣਾ, ਮੈਂ ਵੀ ਮੋਨਾ ਹੀ ਆ ਚੱਲ, ਉਹ ਨਾਲ ਪੱਗ ਬੰਨ ਕੇ ਪੈਰਾਂ 'ਚ ਚੱਪਲਾਂ ਵਾਲੀਆਂ ਬਣਾ ਰਹੇ ਆ। ਆਹ ਤਾਂ ਯਾਰ ਵੀਰ ਬਣ ਕੇ ਮਾੜਾ ਮੋਟਾ ਧਿਆਨ ਰੱਖੋ ਯਾਰ, ਇੱਕ ਮਿੰਟ ਲੱਗਦਾ ਨਹੀਂ ਤੁਹਾਨੂੰ ਸ਼ੂ ਪਾਉਣ ਲੱਗੇ। ਇਹ ਤਾਂ ਹੈ ਨਹੀਂ ਵੀ ਤੁਹਾਡੇ ਕੋਲੇ ਸ਼ੂ ਹੈ ਨਹੀਂ, ਤੁਸੀਂ ਨੰਗੇ ਪੈਰੀ ਘਰੋਂ ਆਏ ਹੋ ਵੀ ਚੱਪਲਾਂ 'ਚ ਹੀ ਆਏ ਹੋ ਹਨਾ। ਮੈਂ ਇੱਕ ਅੱਗੇ ਤੁਹਾਡੇ ਸਾਹਮਣੇ ਮਤਲਬ ਕਿੰਨਾ ਹੀ ਟਾਈਮ ਹੋ ਗਿਆ ਆਪਾਂ ਹਟ ਗਏ ਸੀਗੇ ਇਹ ਚੀਜ਼ ਤੇ ਗੱਲ ਕਰਨੋਂ, ਤੇ ਐਵੇਂ ਕਹਿੰਦਾ ਮੈਨੂੰ ਆਪਣਾ ਪੰਜਾਬੀ ਦਿਸਿਆ ਵੀ ਨਹੀਂ ਸੀਗਾ ਹਨਾ, ਤੇ ਗੋਰੇ ਸੀਗੇ, ਆਪਾਂ ਕਿਹਾ ਚੱਲ ਛੱਡ ਕਾਹਨੂੰ।
Turn right on I twenty-nine South.
ਹੁਣ ਬਾਹਲੇ ਬੰਦੇ ਕਹਿਣਗੇ ਆਪਦੇ ਚੱਲ ਨਾ ਤਾਂ ਆਪਾਂ ਉਹਦਾ ਫੇਸ ਦਿਖਾਇਆ, ਫਿਰ ਯਾਰ ਜੇ ਆਪਦਿਆਂ ਨੂੰ ਆਪਾਂ ਹੀ ਨਾ ਸਮਝਾਵਾਂਗੇ ਤਾਂ ਹੋਰ ਕੌਣ ਉਹ ਕਰੂਗਾ ਹਨਾ। ਮੇਰਾ ਪਹਿਲਾਂ ਇਰਾਦਾ ਹੋਇਆ ਸੀ, ਮੈਂ ਕਿਹਾ ਇਹਨੂੰ ਮੈਂ ਰੋਕ ਕੇ ਪੁੱਛਾਂ, ਦੂਜੀ ਵਾਰੀ ਮੈਨੂੰ ਫੇਰ ਟੱਕਰਿਆ ਹਨਾ ਅੰਦਰ ਜਾਣ ਲੱਗਿਆ, ਤੇ ਫਿਰ ਮੈਂ ਕਿਹਾ ਯਾਰ ਇਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੁੰਦੀ ਕਈ ਬੰਦਿਆਂ ਨੂੰ, ਐਵੇਂ ਲੜਾਂਗੇ ਕਾਹਦੇ ਪਿੱਛੇ। ਪਰ ਬਾਈ ਯਾਰ ਸੱਚੀ ਸ਼ਰਮ ਚਾਹੀਦੀ ਆ ਤੈਨੂੰ ਵੀਰ, ਸੱਚੀ। ਜੇ ਤੇਰੇ ਤਾਈਂ ਕਿਤੇ ਮੇਰੀ ਵੀਡੀਓ ਪਹੁੰਚ ਗਈ, ਕਿਉਂਕਿ ਤੈਨੂੰ ਤਾਂ ਪਛਾਣ ਆ ਜਾਣੀ ਆ ਵੀ ਤੂੰ ਹੀ ਆ ਬੈਕ ਸਾਈਡ ਤੋਂ, ਵੀ ਡਰਾਈਡਰ ਵਾਲੇ ਪੰਪ ਤੇ ਸੀ ਬਾਈ, ਸੰਡੇ ਦੀ ਗੱਲ ਆ, ਜੇ ਤੇਰੇ ਤਾਈਂ ਕਿਤੇ ਪਹੁੰਚਦੀ ਆ। ਬਹੁਤ ਜਲੂਸ ਨਿਕਲੀ ਜਾਂਦਾ ਆਪਣਾ ਸੋਸ਼ਲ ਮੀਡੀਆ ਤੇ, ਏ ਆਈ ਨਾਲ ਬਣਾ ਬਣਾ ਗੋਰੇ ਪਾ ਰਹੇ ਆ, ਕੌਣ ਲੜੇ ਉਹਨਾਂ ਨਾਲ ਹਨਾ। ਤੇ ਤੁਸੀਂ ਹੋਰ ਉਹ ਕੰਮ, ਹੁਣ ਇੱਥੇ ਇੰਨੇ ਗੋਰੇ ਫਿਰਦੇ ਆ, ਤੇਰੀ ਕਿਸੇ ਨੇ ਵੀਡੀਓ ਬਣਾ ਕੇ ਫੇਰ ਪਾਤੀ, ਫੇਰ ਕੀ ਰਹੂ ਤੇਰਾ। ਕ੍ਰੌਕਸ ਤੱਕ ਵੀ ਨਹੀਂ, ਕੈਂਚੀ ਚੱਪਲ ਪਾਈ ਵੀ ਆ। ਨਹੀਂ ਸਮਝਣ ਨੂੰ ਤਿਆਰ ਬਾਈ ਜਨਤਾ ਨਵੇਂ ਇਹਨਾਂ ਜਵਾਕ, ਛੋਟੀ ਜਿਹੀ ਉਮਰ ਦਾ ਮੁੰਡਾ ਸੀਗਾ ਇਹ, ਮੈਂ ਤਾਂ ਫੇਸ ਦੇਖਿਆ ਇਹਦਾ।
Continue on I twenty-nine.
ਵੀਰ ਬਣ ਕੇ ਆਪਦਾ ਨਹੀਂ ਤਾਂ ਦੂਜਿਆਂ ਦਾ ਹੀ ਖਿਆਲ ਰੱਖ ਲੋ ਵੀ ਤੁਸੀਂ ਬਿੰਦੇ ਝੱਟੇ ਹਨਾ। ਨਹੀਂ ਤੁਹਾਨੂੰ ਸੋਸ਼ਲ ਮੀਡੀਆ ਤੇ ਇੰਨੀ ਤੂ ਤੂ ਹੋਈ ਜਾਂਦੀ ਆ, ਫੇਰ ਵੀ ਯਾਰ ਤੁਸੀਂ ਚੱਪਲਾਂ 'ਚ ਇੱਕ ਇਹ ਦੇਖੋ ਬਾਹਰ ਠੰਡ ਆ ਹਨਾ, ਊਂ ਤੂੰ ਜੈਕਟ ਪਾਈ ਆ, ਸਿਰ ਤੇ ਵੀ ਉਹ ਟੋਪਾ ਜਿਹਾ ਲਿਆ ਹਨਾ ਜੈਕਟ ਵਾਲਾ, ਪੈਰਾਂ 'ਚ ਕੈਂਚੀ ਚੱਪਲ ਆ, ਉਹਦਾ ਕੀ ਫਾਇਦਾ ਫਿਰ ਬਾਈ। ਵੀਰ ਬਣ ਕੇ ਲਿਹਾਜ਼ ਰੱਖੋ ਯਾਰ ਮਾੜਾ ਮੋਟਾ ਕੁਛ ਤਾਂ ਆਪਦਾ, ਆਪਦਾ ਨਹੀਂ ਤਾਂ ਦੂਜਿਆਂ ਦਾ ਹੀ ਸੋਚ ਲਓ।
ਮੈਨੂੰ ਨਾ ਫਾਰਗੋ ਰਹਿ ਗਿਆ ਬਾਨਵੇਂ ਕਿਲੋਮੀਟਰ। ਆਹ ਸਕੇਲ ਆ ਗਈ ਆ, ਪੁੱਲ ਆਊਟ ਵਾਲੀ ਆ, ਕੁਛ ਨਹੀਂ ਬਣਿਆ ਵਿਆ। ਇੱਥੇ ਊਂ ਆਫੀਸਰ ਖੜੇ ਆਗੇ ਆ, ਇੱਥੇ ਆ ਰਾਈਟ ਸਾਈਡ। ਇਹ ਮੋਸਟਲੀ ਖੁੱਲੇ ਹੁੰਦੇ ਆ, ਦੋਨੇ ਸਾਈਡ ਹੀ ਆ, ਇੱਕ ਹਿਸਾਬ ਦਾ ਰੈਸਟ ਏਰੀਆ ਪੁੱਲ ਆਊਟ ਹੈਗਾ। ਤੇ ਆਹ ਦੇਖੋ ਉਧਰ ਟਰੱਕ ਤੁਹਾਨੂੰ ਐ ਦਿਸਣੇ ਨਹੀਂ ਗਏ ਹਨਾ, ਤੇ ਇੱਥੇ ਆਫੀਸਰ ਖੜਾ ਹੈਗਾ ਤੇ ਇਹਦੇ ਵਿੱਚ ਦੀ ਲੰਘਣਾ ਹੁੰਦਾ। ਚੱਲ ਆਪਾਂ ਨੂੰ ਤਾਂ ਬਾਈਪਾਸ ਆ ਗਿਆ, ਆਪਾਂ ਇਹਦੇ 'ਚ ਜਾਣਾ ਹੀ ਨਹੀਂਗਾ। ਇਹ ਕਿਤੇ ਕਿਤੇ ਹੀ ਖੋਲਦਾ, ਬੰਦਾ ਬੇਸਲਾ ਹੋ ਕੇ ਤੁਰਿਆ ਆਉਂਦਾ ਹਨਾ, ਤੇ ਡੁੱਕ ਲੈਂਦੇ ਆ ਇੱਥੇ ਮੁੜ ਕੇ, ਕਿਉਂਕਿ ਸਕੇਲ ਤਾਂ ਹੈ ਨਹੀਂ, ਇੱਕ ਹਿਸਾਬ ਦਾ ਪੁੱਲ ਆਊਟ ਆ ਵੀ ਕੋਈ ਰੂਮ ਨਹੀਂ, ਕੁਛ ਨਹੀਂ ਬਣਿਆ ਹੋਇਆ, ਕੱਲਾ ਸਾਈਨ ਬੋਰਡ ਆ ਰੋਡ ਤੇ ਓਪਨ ਕਲੋਜ਼ ਵਾਲਾ ਉਹ ਲਾਇਆ ਹੋਇਆ। ਚੱਲ ਆਪਾਂ ਨੂੰ ਤਾਂ ਬਾਈਪਾਸ ਹੀ ਦੇਤਾ। ਇੱਥੇ ਸਾਡੇ ਬੰਦਾ ਨੇ ਕੀ ਕੀਤਾ, ਆਪਾਂ ਨੇ ਕੀ ਆ ਨਾ ਟਰੱਕ ਸਲੋ ਤੇ ਕਰਕੇ ਤੁਰਿਆ ਜਾਣਾ, ਉਹਦੇ ਵਿੱਚ ਦੀ ਆਫੀਸਰ ਖੜਾ ਹੁੰਦਾ, ਜੇ ਉਹਨੂੰ ਲੱਗਿਆ ਉਹਨੇ ਹੱਥ ਦੇ ਦੇਣਾ ਵੀ ਤੁਸੀਂ ਰੋਕੇ ਆਣਾ। ਸਾਡਾ ਇੱਕ ਬੰਦਾ ਸੀਗਾ, ਉਹ ਟਰੱਕ ਪਾਰਕ ਕਰਕੇ ਉਹਦੇ ਕੋਲੇ ਆ ਵੜਿਆ ਆਫੀਸਰ ਦੇ, ਤੇ ਉਹ ਆਫੀਸਰ ਉਹਨੂੰ ਕਹਿੰਦਾ ਕਹਿੰਦਾ ਤੈਨੂੰ ਮੈਂ ਸੱਦਿਆ ਸੀਗਾ, ਤੈਨੂੰ ਰੋਕਿਆ? ਕਹਿੰਦਾ ਨਹੀਂ। ਕਹਿੰਦਾ ਜਾ ਵੜਾ, ਹਾਈ ਬਿਜੀ ਸੀਗਾ, ਤੇ ਨਹੀਂ ਉਹਨੇ ਕਹਿਣਾ ਆ ਜਾ ਤੂੰ ਆਪਦੀ ਆਪ ਹੀ ਆਇਆਂਗਾ। ਐਂ ਵੀ ਹੋ ਜਾਂਦੀ ਆ। ਇਹ ਜਿਹੜੇ ਪੁੱਲ ਆਊਟ ਵਾਲਿਆਂ ਵੀ ਸਕੇਲਾਂ ਮੀਨ ਜਬ ਹਨਾ, ਜਾਂ ਇੱਥੇ ਆਫੀਸਰ ਖੜੇ ਹੁੰਦੇ, ਇਹ ਤੁਹਾਨੂੰ ਮਿਲਣਗੇ ਇਕੱਲੇ ਆਈ ਟਵੰਟੀ ਨਾਈਨ ਤੇ ਜ਼ਿਆਦੇ। ਮੈਨੂੰ ਤਾਂ ਇੱਥੇ ਹੀ ਮਿਲੇ ਆਗੇ, ਜ਼ਿਆਦੇ ਇੱਥੇ ਹੀ ਹੁੰਦੇ ਆਗੇ ਇਹ। ਇਹਦੀ ਗੱਲ ਕਰਦਾ ਸੀ ਮੈਂ ਕਿਹਾ ਬਾਬੇ ਨੂੰ ਭੁੱਲ ਤਾਂ ਨਹੀਂ ਗਏ। ਯਾਦ ਆ ਬਾਬਾ ਬਲਦ ਦੇ ਸਿੰਗਾਂ ਨੂੰ ਹੱਥ ਲਾਇਆ ਤੇ ਕੋਲੇ ਗੱਡਾ ਚੱਕਿਆ ਹੋਇਆ ਨਾਲ। ਕਿਉਂ ਭੁੱਲੇ ਤਾਂ ਨਹੀਂ ਸੀ ਨਾ। ਇੱਧਰ ਵੀ ਉਵੇਂ ਗੱਡੇ ਜੋੜੇ ਵੀ ਜਿਵੇਂ ਆਪਣੇ ਬਜ਼ੁਰਗ ਉਹ ਕਰਦੇ ਹੁੰਦੇ ਸੀ ਪਹਿਲਾਂ। ਓਏ ਆਹ ਕੀ ਵੱਜ ਗਿਆ ਯਾਰ, ਰੋਡ ਤੇ ਨਾ ਬੂੰਗਾਂ ਜਿਹੀਆਂ ਉੱਡੀਆਂ ਫਿਰਦੀਆਂ ਘਾਹ ਦੀਆਂ, ਮੈਨੂੰ ਲੱਗਦਾ ਉਹ ਵੱਜੀ ਆ। ਦੇਖੋ ਗਾਰਾ ਕਿੰਨਾ ਚੜਾਤਾ ਇਹਨੇ ਯਾਰ। ਆ ਇਹ ਕੀ ਚੱਕਰ ਚੱਲ ਗਿਆ? ਆਹ ਦੇਖੋ ਥੱਲੇ ਕਿਵੇਂ ਉਹੀ ਫਿਰ ਬੂਈ ਸੀਗੀ ਕਾਫੀ ਵੱਡੀ, ਡਾਹਣੀਆਂ ਜਿਹੀਆਂ। ਇਹ ਨਾ ਜਦੋਂ ਮੈਂ ਉੱਥੋਂ ਤੇਲ ਪਾ ਕੇ ਆਪਣਾ ਪੰਪ ਤੋਂ ਰੋਕ ਕੇ ਤੁਰਿਆ ਚਾਹ ਚੱਕ ਕੇ, ਉਦੋਂ ਬਾਅਦ ਸੀ, ਕਿਉਂਕਿ ਨਾ ਹਵਾ ਚੱਲਦੀ ਆ ਬਾਹਲੀ ਤੇਜ਼, ਤੇ ਇਹਦੇ ਨਾਲ ਕੀ ਹੁੰਦਾ, ਜਿਹੜਾ ਜਿਵੇਂ ਆਪਣੇ ਨੀ ਬੂਈਆਂ ਜਿਹੀਆਂ ਹੁੰਦੀਆਂ, ਉਹ ਜੜ ਚੋਂ ਹੀ ਪੱਟ ਕੇ ਘੁੱਕਦੀਆਂ ਹੀ ਆਉਂਦੀਆਂ ਰੋਡ ਤੇ। ਮੈਨੂੰ ਲੱਗਦਾ ਆਹ ਲੱਗਦਾ ਨੀ ਉਹ ਉਹੀ ਵੱਜੀ ਸੀ ਇੱਧਰਲੀ ਸਾਈਡ। ਮੈਂ ਆਪਦਿਆਂ ਨੇ ਉਹ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਲੱਗਦਾ ਉਹਦੀ ਜੜ ਨਾਲ ਮਿੱਟੀ ਮੁੱਟੀ ਲੱਗੀ, ਉਹ ਵੱਜ ਗਿਆ। ਹੁਣ ਇਹਨੂੰ ਗਾਂਹ ਨਾ ਆਪਾਂ ਨੂੰ ਪੰਪ ਤੇ ਰੋਕ ਕੇ ਇਹਨੂੰ ਸਾਫ਼ ਕਰਨਾ ਪਊ, ਕਿਉਂਕਿ ਇਹਦਾ ਲਾਈਟ ਦਾ ਵੀ ਨਹੀਂ ਚਾਨਣ ਹੋਣ ਦੇਣਾ ਜਿੰਨੀ ਕੁ ਉਹ ਲੱਗੀ ਪਈ ਆ। ਆ ਮੇਰੇ ਨਾਲ ਨਾ ਗੋਰਾ ਆ ਕੇ ਰੁਕਿਆ ਸੀ, ਮੈਂ ਵੀ ਆਖਿਆ ਟਰੱਕ ਦੇ ਮੂਹਰੇ ਕਾਹਤੋਂ ਝਾਕੀ ਜਾਂਦਾ ਐ ਵੀ ਹੁੱਡ ਕੰਨੀ ਨੂੰ। ਆ ਜਿਹੜਾ ਜਾਂਦਾ ਇੱਕ ਮੇਰੇ ਨਾਲ ਹੀ ਰੁਕਿਆ ਸੀ ਇੱਥੇ ਰੈਸਟ ਏਰੀਏ ਤੇ।
ਹਜੇ ਸਾਰਾ ਟਾਈਮ ਹੋਇਆ ਚਾਰ ਵੱਜ ਕੇ ਪੰਦਰਾਂ ਮਿੰਟ ਦਾ ਤੇ ਸਨੋ ਹਜੇ ਸਟਾਰਟ ਨਹੀਂ ਹੋਈ ਹੈ ਨਾ। ਤੇ ਹਿਸਾਬ ਲਾ ਲਓ, ਕਿਉਂਕਿ ਰਾਤ ਟਾਈਮ ਇੱਕ ਘੰਟਾ ਪਿੱਛੇ ਚਲਾ ਗਿਆ ਕਰਕੇ, ਨਹੀਂ ਹੁਣ ਪੰਜ ਤੋਂ ਉੱਤੇ ਦਾ ਟਾਈਮ ਹੋਣਾ ਸੀ ਵੀ ਇੱਕ ਘੰਟਾ ਅੱਗੇ, ਤੇ ਦਿਨ ਛਿਪ ਵੀ ਚੱਲਿਆ। ਆਹ ਲਾ ਲਓ ਕਿਹੜੇ ਦਿਨ ਰਹਿ ਗਏ ਆ। ਹੋਰ ਚਾਰ ਦਿਨਾਂ ਨੂੰ ਇਸ ਵੇਲੇ ਨੂੰ ਹਨੇਰਾ ਹੋਣ ਲੱਗ ਗਿਆ ਕਰਨਾ ਸਾਢੇ ਚਾਰ ਨੂੰ ਜਮਾਂ। ਹਜੇ ਵੀ ਚਾਰ ਵੱਜ ਕੇ ਪੰਦਰਾਂ ਮਿੰਟ ਹੋਏ ਆ ਪੂਰੇ। ਬਾਹਲੇ ਦਿਨ ਛੋਟੇ ਹੋ ਜਾਂਦੇ ਆ ਮੂਲੋਂ ਜ਼ਿਆਦਾ ਹੀ। ਇੱਕ ਹਿਸਾਬ ਦਾ ਟਰੱਕ ਰਾਤ ਨੂੰ ਚਲਾਉਣ ਵਾਲਾ ਕੰਮ ਹੀ ਹੋ ਜਾਂਦਾ ਹੈਗਾ, ਬੰਦਾ ਜੇ ਘਰੋਂ ਵੀ ਲੇਟ ਨਿਕਲਿਆ ਤੇ ਲਾਈਟਾਂ 'ਚ ਹੀ ਆ ਸਾਰਾ। ਆਹ ਦੇਖੋ, ਇੱਥੇ ਵੀ ਆ ਰਾਈਟ ਸਾਈਡ ਮੱਕੀ ਸੀਗੀ, ਵੱਢ ਕੇ ਬਾਣ ਵਾਹ ਕੇ ਰੱਖਤਾ। ਤੇ ਹੁਣ ਸਨੋ ਪਈ ਜਾਊ, ਮੁੜ ਕੇ ਆਈਂ ਖੁਰ ਜੂ, ਉਦੋਂ ਬਾ ਵਾਹ ਕੇ ਤੇ ਬੀਜ ਦੇਣਗੇ ਫੇਰ ਦੁਬਾਰੇ। ਇਹਨੂੰ ਵੀ ਆ ਕੇ ਸਾਫ਼ ਕਰਦਾ ਯਾਰ, ਤੇ ਪਹਿਲਾਂ ਹੀ ਕਰ ਚੁੱਕੇ, ਚੱਲ ਨਹੀਂ ਆ ਕੇ ਕਰਦੇ ਆ। ਬਾਲ ਮਾਟ ਬਾਲ ਮਾਟ ਲਿਆ ਕੇ ਆਂਡੇ ਚੱਕ ਕੇ। ਅੱਜ ਸਗੋਂ ਉਹਨਾਂ ਨੇ ਪੁੱਛਿਆ ਵੀ ਨਹੀਂ ਵੀ ਡਿਕਲੇਅਰ ਕਰਨੇ ਆ ਤੂੰ ਹੁਣ, ਤੇ ਮੈਂ ਐਵੇਂ ਕਹਿੰਦਾ ਤਾਂ ਹੀ ਲਿਆਇਆ ਨਹੀਂ ਸੀਗਾ। ਮੈਂ ਕਿਹਾ ਯਾਰ ਐਵੇਂ ਬਿੰਦੇ ਝੱਟੇ ਹਨਾ, ਫੇਰ ਉਹਨਾਂ ਨੇ ਐਵੇਂ ਕੱਢ ਕੁੱਢ ਲਿਆ ਉੱਥੇ ਤੇ ਫੇਰ ਉਹਨਾਂ ਨੂੰ ਜਵਾਬ ਦਿੰਦੇ ਫਿਰਾਂਗੇ। ਮੁੜ ਕੇ ਫਾਈਨ ਵੀ ਬਹੁਤ ਤਗੜਾ ਪਾਉਂਦੇ ਆ, ਪੰਜ ਚਾਰ ਸੌ ਡਾਲਰ ਤੋਂ ਘੱਟ ਨਹੀਂ। ਮੈਂ ਲੈ ਆਇਆ ਨਹੀਂਗਾ ਤੇ ਅੱਜ ਉਹਨਾਂ ਨੇ ਪੁੱਛਿਆ ਹੀ ਨਹੀਂ ਬਾਰਡਰ ਤੇ ਵੀ ਕਿ ਡਿਕਲੇਅਰ ਕਰਨਾ। ਆਂਡਿਆਂ ਦਾ ਨਹੀਂ ਸੱਚ ਨਾਲ ਲਿਆ, ਡਿਕਲੇਅਰ ਦਾ ਤਾਂ ਮੈਂ ਦੱਸਤਾ ਸੀਗਾ ਵੀ ਐਪਲ ਹੈਗੇ ਆ ਮੇਰੇ ਕੋਲੇ ਹਨਾ, ਪਰ ਯੂ ਐਸ ਸਟਿੱਕਰ ਵਾਲੇ ਹੀ ਆ ਗਏ। ਆਵਾਜ਼ ਆਉਂਦੀ, ਖੜਕਾ ਵਾਲਾ ਆਉਂਦਾ ਉਹ, ਅੰਦਰ ਆ ਕੇ ਚਲਾਉਣਾ। ਪਹਿਲਾਂ ਉਹੀ ਲਿਆਉਣੇ ਆਂਡੇ ਚੱਕ ਕੇ, ਫੇਰ ਦੂਜਾ ਹੋਰ ਕੁਛ ਦੇਖ ਲਾਂਗੇ ਜੇ ਚੱਕਣਾ ਹੋਇਆ, ਜਾਂ ਮੇਰਾ ਇਰਾਦਾ ਹੈਗਾ ਫਰੂਟ ਚੱਕਣ ਦਾ ਹੋਰ ਵੀ ਉਹਦੇ ਨਾਲ।
Drop something. Oh, excuse me. I think you dropped something.
Tissue paper, ਉਹ ਮੇਰੀ ਜੇਬ ਚੋਂ ਟਿਸ਼ੂ ਟਿਸ਼ੂ ਪੇਪਰ ਡਿੱਗ ਪਏ ਸੀ, ਗੋਰਾ ਉਹ ਦੱਸਣ ਲੱਗ ਗਿਆ ਸੀ। ਆ ਹੈਗੀਆਂ ਤਾਂ ਲੇਡੀ ਆ, ਸਤਾਈ ਡਾਲਰਾਂ ਦੀ ਆ, ਸੋਹਣੀ ਆ ਯਾਰ ਹਨਾ।
ਉਹੀ ਇੱਕ ਸਤਾਨਵੇਂ ਦੇ ਪਏ ਆ ਬਿਨਾਂ ਟੈਕਸ ਤੋਂ, ਟੈਕਸ ਪਾਇਆ ਹੀ ਨਹੀਂ ਉਹਨਾਂ ਨੇ। ਤੇ ਮੇਰੇ ਕੋਲੇ ਨਾ ਜਿਵੇਂ ਇੱਧਰ ਅੱਗੇ ਕੈਸ਼ ਕੁਸ਼ ਵਰਤ ਲਈਦਾ ਸੀ, ਉਹ ਚੇਂਜ ਇਕੱਠੀ ਹੋਈ ਵੀ ਆ, ਹਜੇ ਵੀ ਹੈਗੀ ਆ ਇਹਦੇ 'ਚ, ਉਹਦੇ ਹੀ ਲਿਆਂਦੇ ਆ ਕਿ ਮੈਂ ਕਿਹਾ ਕਾਰਡ ਨਹੀਂ ਹੁਣ, ਪਹਿਲਾਂ ਚੇਂਜ ਹੀ ਮੁਕਾਉਣੀ ਆ ਆਪਾਂ। ਸਾਰੇ ਲਿਆ ਲਿਆ ਕੇ ਆਈ ਇੱਕ ਵਾਰੀ ਆਂਡੇ। ਇਹਦਾ ਯਾਰ ਜੇ ਇਹਨੂੰ ਪਤਾ ਤਾਂ ਦੱਸਿਓ। ਹੁਣ ਜਿਵੇਂ ਮੇਰੇ ਕੋਲ ਇਹ ਆ, ਮੰਨ ਲਾ ਇਹ ਵਰਤੇ ਨਹੀਂ ਗਏ, ਮੈਂ ਕੈਨੇਡਾ ਲੈ ਗਿਆ, ਦੁਬਾਰੇ ਇਹੀ ਆਂਡੇ ਲਿਆ ਸਕਦਾ ਕਿ ਨਹੀਂ? ਵੀ ਨਾਲ ਬਿੱਲ ਦੇ ਵੀ ਆਪਾਂ ਦੱਸ ਕੇ ਲਿਆ ਸਕਦੇ ਹਾਂ ਕਿ ਨਹੀਂ? ਮੋਸਟਲੀ ਕਿਉਂਕਿ ਕਈ ਵਾਰੀ ਹੁਣ ਜਿਵੇਂ ਲਾਸਟ ਟਾਈਮ ਕੀ ਹੋਇਆ ਸੀ, ਆਪਾਂ ਇੱਥੋਂ ਪਿਕ ਕਰ ਲਏ ਤੇ ਉਹਨੇ ਵਰਤੇ ਨਹੀਂ ਤੇ ਫਿਰ ਮੈਨੂੰ ਉਬਾਲ ਕੇ ਲਿਆਉਣੇ ਪਏ। ਵੀ ਆਪਾਂ ਉਹੀ ਯੂ ਐਸ ਏ ਵਾਲੀ ਲਿਆ ਸਕਦੇ ਹਾਂ ਕਿ ਨਹੀਂ, ਦੱਸਿਓ ਜੇ ਕਿਸੇ ਨੂੰ ਪਤਾ। ਵੀ ਮੰਨ ਲਾ ਹੁਣ ਯੂ ਐਸ ਏ ਤੋਂ ਬਾਏ ਕੀਤੇ ਆ, ਮੈਂ ਕੈਨੇਡਾ ਚਲਾ ਗਿਆ, ਉਧਰ ਬਚ ਗਏ, ਉਧਰੋਂ ਦੁਬਾਰੇ ਫੇਰ ਵੀ ਲਿਆ ਸਕਦਾ ਕਿ ਨਹੀਂ ਲਿਆ ਸਕਦਾ? ਜੇ ਹੈ ਕਿਸੇ ਨੂੰ ਨੌਲੇਜ ਤਾਂ ਦੱਸਿਓ ਇਹਦੇ ਬਾਰੇ ਲਾਜ਼ਮੀ। ਬੱਦਲ ਹੀ ਬੱਦਲ ਹੋਏ ਵੇ ਚਾਰੇ ਪਾਸੇ ਬਾਪੇ, ਐਂ ਲੱਗਦਾ ਨਾ ਜਮਾਂ ਥੱਲੇ ਨੀਵੇਂ ਹੀ ਉਤਰਿਆ ਆ। ਦੇਖੋ ਇੱਧਰ ਵੀ ਵਾਲਮਾਰਟ ਵੀ ਸਾਰਾ ਐਂ ਦੇਖੋ ਬਾਬੇ ਦਾ ਜਮਾਂ ਹੀ ਕਾਲਾ ਹੋ ਗਿਆ ਸਾਰਾ ਸਮਾਨ। ਹਜੇ ਸਾਢੇ ਛੇ ਵੀ ਨਹੀਂ ਹੋਏਗੇ। ਦੇਖੋ ਐ ਤੇ ਆਂਡੇ ਉਹਨੇ ਉੱਤੇ ਕਿ ਸਟਾਏ, ਹੁਣ ਇੱਥੋਂ ਚੱਕਣ ਲੱਗ ਗਏ। ਇਹ ਹੁੰਦਾ ਯਾਰ ਜਿਵੇਂ ਮੈਂ ਨਾ ਮੰਨ ਲਾ ਸੁਬਾਹ ਮੈਂ ਚਾਹ ਬਣਾਉਣਾ ਹੀ ਹੁੰਨਾ ਟਰੱਕ 'ਚ, ਨਾਲ ਦੋ ਆਂਡੇ ਖਾਦੇ ਹੋਣ, ਦੋ ਚਾਰ ਘੰਟੇ ਸੌਖੇ ਲੰਘ ਜਾਂਦੇ ਆ, ਭੁੱਖ ਨਹੀਂ ਲੱਗਦੀ। ਨਾਲੇ ਊਂ ਵੀ ਚੰਗੇ ਹੁੰਦੇ ਆ ਤੇ ਨਾਲੇ ਸਿਹਤ ਗੁੱਡ ਰਹਿੰਦੀ ਆ ਤੇ ਨਾਲੇ ਭੁੱਖ ਨਹੀਂ ਲੱਗਦੀ। ਗੱਲਾਂ ਸਾਰੀਆਂ ਹੀ ਆ। ਆ ਵਿਚਾਲੇ ਖੜਾ ਆਪਣਾ ਝੋਟਾ ਦੇ ਟ੍ਰੇਲਰ ਤੇ ਵੀ ਸਾਰੀਆਂ ਲਾਈਟਾਂ ਜਗਦੀਆਂ ਤਾਂ ਤਾਂ ਹੀ ਉਰਲੀਆਂ ਦਾ ਮਤਲਬ ਬਾਈ ਨੇ ਬੰਦ ਹੀ ਕਰੀਆਂ ਹੋਈਆਂ। ਹੁਣ ਥੋੜਾ ਜਿਹਾ ਹਵਾ ਨੂੰ ਫਰਕ ਪਿਆ ਇੱਥੇ ਆ ਕੇ, ਨਹੀਂ ਨਹੀਂ ਤਾਂ ਉਹੀ ਹਾਲ ਸੀਗਾ। ਹਾਰ ਹਾਂ ਮੀਂਹ ਆ ਜੇ ਨਾ, ਨਾਲੇ ਹਾਲ ਲੈ ਜੂਗਾ ਜਿਹੜਾ ਸ਼ੀਸ਼ੇ ਤੇ ਗੰਦ ਮੰਦ ਲੱਗਿਆ। ਇਹਨਾਂ ਨੇ ਤਾਂ ਵੈਸੇ ਨਾ ਜਿਵੇਂ ਉਹ ਪੋਲ ਤੇ ਵੀ ਲੱਗਿਆ ਹੋਇਆ ਖੰਭੇ ਵਾਲੇ ਤੇ, ਤੇ ਅੱਜ ਦੇ ਕੋਲ ਦੀ ਆਪਾਂ ਹੁਣ ਲੰਘਣਾ, ਇੱਥੇ ਵੀ ਲੱਗਿਆ ਨੋ ਪਾਰਕਿੰਗ ਦਾ ਸਾਈਨ ਤੇ, ਪਰ ਜਨਤਾ ਇੱਥੇ ਸੌਂ ਹੀ ਜਾਂਦੇ ਐ, ਐਵੇਂ ਕਹਦਾ ਸਾਰੇ। ਆਹ ਦੇਖੋ, ਆਹ ਵੀ ਖੰਭੇ ਤੇ ਲਿਖਿਆ ਨਾ ਸਾਹਮਣੇ, ਆਹ ਦੇਖੋ ਨੋ ਸੈਮੀ ਟਰੱਕ ਪਾਰਕਿੰਗ। ਚੱਲ ਇੱਧਰ ਨਹੀਂ ਲਾਉਂਦੇ ਸਾਰੇ, ਇੱਧਰਲੀ ਸਾਈਡ ਤੋਂ ਲਾਈ ਜਾਂਦੇ ਜਿੱਥੇ ਆਪਣਾ ਟਰੱਕ ਖੜਾ ਸੀਗਾ ਹਨਾ। ਬਾਕੀ ਜਿਹਨੇ ਜਿੱਥੇ ਖੜਨਾ ਖੜਨਾ ਹੀ ਖੜਨਾ। ਹਾਂ ਹੁਣ ਜਿਵੇਂ ਆਪਾਂ ਵੀ ਆਪਦਾ ਜੇ ਕੋਈ ਚੱਕਣਾ ਫੂਡ ਪਾੜਾ ਕੁਛ ਵੀ, ਤੁਸੀਂ ਇੱਥੋਂ ਗਰੋਸਰੀ ਕਰਨੀ ਆ ਉਹ ਕਰਕੇ ਲੰਘ ਜਾਓ।
ਪਰ ਪਹਿਲਾਂ ਤੋਂ ਸਾਰੇ ਇੱਥੇ ਹੀ ਖੜਦੇ ਆ, ਐਵੇਂ ਕਹਿੰਦਾ ਲੱਗਿਆ ਤਾਂ ਹੁਣ ਸਾਹਮਣੇ ਆਪਣਾ ਇੱਧਰ ਨੂੰ ਜਾਣ ਤੇ ਵੀ ਆ ਵੀ ਨਹੀਂ ਜਾ ਸਕਦੇ। ਉਹ ਐਂ ਲੱਗਦਾ ਦੂਰੋਂ ਜਿਵੇਂ ਉਹਨੇ ਟ੍ਰੇਲਰ ਡਿੱਗਿਆ ਹੋਇਆ ਹੁੰਦਾ, ਪਿੱਛੇ ਤੋਂ ਦੇਖਿਆ। ਇਹ ਹੁੰਦੇ ਹੀ ਇਦਾਂ ਦੇ ਆ ਗਏ ਵੀ ਪਿੱਛੇ ਤੋਂ ਨੀਵੇਂ ਜੇ ਲੱਗਦਾ ਹੈ ਨਾ ਵੀ ਥੱਲੇ ਲੱਗਿਆ ਹੋਇਆ ਮਗਰੋਂ ਤਾਂ। ਆਹ ਦੇਖੋ ਵੀ ਬੈਕ ਸਾਈਡ ਤੋਂ ਜਮਾ ਥੱਲੇ ਲੱਗ ਗਿਆ। ਚਲੋ ਵੀਰ ਜੀ, ਵਧੀਆ ਤਾਂ ਲੱਗ ਗਿਆ ਸੀ ਬੈਕ। ਮੈਂ ਯਾਰ ਨਾਲ ਤਾਂ ਥਰਮੋਸ ਧੋ ਲਿਆ ਅੱਗੇ। ਚੱਲ ਬਾਇਆ ਚੱਲ। ਚਾਹ ਪੀਤੀ ਵੀ ਆਪਾਂ ਡਾਇਰੈਕਟ ਵਾਲੇ ਪੰਪ ਤੋਂ, ਉਹ ਦੁਆ ਨਹੀਂ ਪੀਤੀ ਇੱਕ ਵਾਰੀ ਵੀ। ਹੁਣ ਤਾਂ ਬਹੁਤ ਘਟ ਗਈ ਚਾਹ, ਤੁਸੀਂ ਆਪ ਦੱਸ ਦਿਓ। ਪੰਜ ਛੇ ਘੰਟੇ ਹੋ ਗਏ, ਪੰਜ ਛੇ ਘੰਟੇ ਬਾਅਦ ਤਾਂ ਬਣਦੀ ਆ। ਲੈ ਪਾਰਕਿੰਗ ਖਾਲੀ ਪਈ ਓਏ, ਕਮਾਲ ਹੋ ਗਿਆ। ਅਜੇ ਤਾਂ ਕਾਫੀ ਪੰਗਾ ਹਜੇ,
At the end of the street, turn left.
ਪਰ ਸਾਨੂੰ ਕੀ ਭਾ, ਸਾਡੀ ਤਾਂ ਹਜੇ ਲੋਕੇਸ਼ਨ ਬਹੁਤ ਦੂਰ ਆ ਸੋਹਣਿਓ। ਉਹ ਕਿਹੜਾ ਸੋਹਣਾ ਵੀਰ ਆ ਜਿਹੜਾ ਐ ਬੈਕ ਹੀ ਦੱਬੀ ਜਾਂਦਾ। ਪਿੱਛੇ ਭਰਾਵਾ ਟਰੱਕ ਆਗਾ, ਇਹ ਮੂਰੇ ਨਾ ਕੋਈ ਟਰੱਕ ਪਾਰਕ ਕਰਕੇ ਮੁੜਿਆ ਨਹੀਂ ਗਾ, ਇਹਨੇ ਜਾਣਾ ਹੋਊਗਾ ਵਿਚਾਰ ਨੇ, ਬੈਕ ਹੀ ਕੱਢਿਆ ਟਰੱਕ। ਮੈਂ ਕਿਹਾ ਗਾਰਾ ਜਿਹਾ ਲਾਦਾ, ਹੈਡਲਾਈਟ ਤਾਂ ਸਾਫ਼ ਕਰਤੀ ਸੀ, ਇਹ ਭੈੜਾ ਲੱਗਦਾ। ਮੈਂ ਕਿਹਾ ਇਹ ਇਹੋ ਜਿਹੇ ਨਾ ਕੱਚੇ ਕੰਮ ਬਾਹਲੇ ਆ ਮੇਰੇ। ਆ ਹੈਡਲਾਈਟ ਤਾਂ ਚੱਲ ਕਰਤੀ ਸਾਫ਼ ਸਾਰੀ, ਚਾਬੀ ਆ ਪਈ। ਉਹ ਜਦੋਂ ਉੱਤਰਨ ਲੱਗਿਆ ਕਿਤੇ ਜੇਬ 'ਚ ਪਾਈ ਸੀ ਹਨਾ, ਤੇ ਉਹ ਪਈ ਨਹੀਂ ਜੇਬ 'ਚ, ਤੇ ਇੱਥੇ ਡਿੱਗ ਪਈ ਥੱਲੇ। ਇੱਥੇ ਕੰਮ ਆ। ਚੱਲ ਹੁਣ ਅੰਦਰੋਂ ਆਹ ਧੋ ਲਿਆ ਅੱਗੇ। ਮੈਂ ਅੰਦਰ ਗੇੜਾ ਕੱਢ ਕੇ ਆਇਆ ਜਿੰਨੇ ਕੁ ਟਾਈਮ 'ਚ, ਤੇ ਕਣੀਆਂ ਵੀ ਪੈ ਗਈਆਂ, ਪਈ ਵੀ ਜਾਂਦੀਆਂ। ਮੇਨ ਚੀਜ਼ ਚੈੱਕ ਕਰ ਲਵੇ, ਓਕੇ ਆ। ਰੱਬਾ ਮਾੜਾ ਜਿਹਾ ਮੀਂਹ ਨਾ ਥੋੜਾ ਤੇਜ਼ ਕਰੀ, ਕਿਉਂਕਿ ਟਰੱਕ ਗੰਦਾ ਹੋ ਗਿਆ ਆਪਣਾ, ਇਹ ਧੋ ਦੇ ਸਾਰਾ। ਐਂ ਬਣਾ ਦੇ ਗੱਲ। ਹੁਣ ਜਿਵੇਂ ਮੈਂ ਥਰਮੋਸ ਧੋ ਕੇ ਲਿਆਇਆ ਹਨਾ, ਤੇ ਨਾਲ ਦੀ ਨਾਲ ਇਹ ਚ ਮੈਂ ਗਰਮ ਗਰਮ ਪਾਣੀ ਭਰ ਕੇ ਲਿਆਂਦਾ ਗਾ। ਇਹਨੂੰ ਜਦੋਂ ਹੁਣ ਆਪਾਂ ਉੱਥੇ ਰੁਕੇ ਬੈਣ ਲੱਗੇ, ਤੇ ਉਦੋਂ ਕੀ ਕਰਨਾ ਆਪਾਂ ਇਹਨੂੰ ਇਹਨੂੰ ਆਪਾਂ ਉਹ ਚ ਕੱਢ ਕੇ ਰੱਖ ਦਾਂਗੇ। ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਭਾਂਡੇ ਧੋਣ ਵਾਲੇ ਪਾਣੀ ਪਾ ਉਹ ਚ ਢੋਲੀ ਚ ਕੱਢ ਦਾਂਗੇ, ਵੀ ਨਾਲ ਤਾਂ ਪਾਣੀ ਆ ਜਾਂਦਾ ਆਪਾਂ ਨੂੰ ਵੀ ਢੋਲੀ ਚ ਤਾਂ ਸੁਬਾਹ ਵਾਸਤੇ ਭਾਂਡੇ ਭੁੰਡੇ ਧੋਣ ਨੂੰ, ਤੇ ਨਾਲੇ ਥਰਮੋਸ ਵਧੀਆ ਸਾਫ਼ ਹੋ ਜਾਂਦੀ ਹੈ ਵੀ ਗਰਮ ਗਰਮ ਪਾਣੀ ਪਾ ਕੇ ਰੱਖਿਆ ਇੰਨਾ ਟਾਈਮ, ਉਹ ਗੁੱਡ ਹੋ ਜਾਂਦੀ ਹੈ। ਫੇਰ ਇਹਨੂੰ ਐਂ ਰੱਖ ਦਿੰਨੇ ਆ।
ਤੇਰਾ ਕੰਮ ਕੋਈ ਨਹੀਂ ਮਿੱਤਰਾ, ਕਿਉਂਕਿ ਅਸੀਂ ਕੌਫੀ ਚੱਕ ਲਈ ਐ, ਹੁਣ ਨਿਕਲ ਗਏ। ਵਾਹਿਗੁਰੂ ਵਾਹਿਗੁਰੂ।
Left on Crossing Drive.
ਆਈ ਭਰਾ ਅੰਦਰ ਹੀ ਗਿਆ ਵਾ, ਮੈਂ ਤਾਂ ਕਿਤੇ ਸੌਂ ਗਿਆ ਕੋਈ, ਜਮੇ ਆਂਟਾ ਜਿਹਾ ਲਾਤਾ ਭਰਾ ਨੇ ਵਿਚਾਲੇ ਹੀ। ਕਿਉਂਕਿ ਹਜੇ ਤਾਂ ਪਾਰਕਿੰਗਾਂ ਵੀ ਪੰਗਾ, ਇਹ ਤਾਂ ਜਦੋਂ ਪਾਰਕਿੰਗਾਂ ਪੁਰਕਿੰਗਾਂ ਭਰ ਜਾਣ ਉਦੋਂ ਬਾਅਦ ਲਾਉਂਦੇ ਹੁੰਦੇ ਆ ਸਾਰੇ। ਚਾਹ ਮਿਲ ਗਈ ਆਪਾਂ ਨੂੰ, ਉਹੀ ਮਸਾਲਾ ਚਾਹ ਜਿਹਦੇ ਆਪਾਂ ਅੱਜ ਕੱਲ ਫੈਨ ਹੋਏ ਵੇ ਆ, ਉਹ ਵਾਲੀ। ਬਸ ਦੋ ਘੰਟੇ ਪੰਦਰਾਂ ਕੁ ਮਿੰਟ ਲੱਗਣੇ ਆਪਾਂ ਨੂੰ।
In six hundred meters, turn right onto Lusada twenty-three.
time ਇੱਕ ਤਾਂ ਘੰਟਾ ਪਿੱਛੇ ਚਲਾ ਗਿਆ ਹਨਾ। ਇਹ ਕੂੰ ਵੀ ਹੁਣ ਦਿਨ ਛੋਟੇ ਹੋ ਜਾਂਦੇ, ਜਮਾਂ ਘੁੱਪ ਹਨੇਰਾ ਹੋਇਆ ਪਿਆ ਜਮਾਂ। ਹਜੇ ਸਾਢੇ ਸੱਤ ਤੋਂ ਉੱਤੇ ਹੋਇਆ ਉਹ ਪੰਜ ਚਾਰ ਮਿੰਟ, ਤੇ ਨਹੀਂ ਅੱਗੇ ਅੱਠ ਵਜੇ ਵੀ ਹਨੇਰਾ ਨਹੀਂ ਸੀ ਹੁੰਦਾ। ਨਾ ਤਾਂ ਖੁੱਲ ਕੇ ਮੀਂਹ ਆ ਰਿਹਾ, ਆਈ ਬਸ ਆਈ ਜਾਂਦਾ। ਟੀਏ ਤੇ ਪਹੁੰਚ ਗਏ ਆਪਾਂ, ਇੱਥੇ ਸਲੀਪ ਪਾਉਣੀ ਆ। ਅੱਜ ਸਾਰੇ ਹਜੇ ਦਸ ਤੋਂ ਘੱਟ ਹੀ ਹੋਇਆ, ਪੰਜ ਦਸ ਮਿੰਟ ਪਏ ਆ, ਤੇ ਅੱਗੇ ਬਾਰਾਂ ਇੱਕ ਵਜੇ ਪਾਰਕਿੰਗ ਮਿਲ ਜਾਂਦੀ ਹੁੰਦੀ ਆ, ਅੱਜ ਫੁੱਲ ਆ ਸਾਰੇ। ਤੇ ਆਪਾਂ ਨੂੰ ਆਪਣੀ ਪੁਰਾਣੀ ਪਾਰਕਿੰਗ ਮਿਲ ਗਈ ਆ, ਜੇ ਨਾ ਲਾਇਆ ਹੋਇਆ ਪੀਟਰ ਬਿਲਟ ਵਾਲੇ ਨੇ। ਲੰਘਿਆ ਤਾਂ ਹੈ ਇੱਕ ਉਹਦੇ ਕੋਲ ਦੀ, ਨਹੀਂ ਲਾਇਆ ਨਹੀਂ ਲਾਇਆ ਨਹੀਂ ਲਾਇਆ। ਆ ਦੇਖੋ, ਆ ਰਿਜ਼ਰਵ, ਆਹ ਸਾਰੀਆਂ ਰਿਜ਼ਰਵ ਕਰਤੀਆਂ ਇੱਧਰਲੀਆਂ, ਤੇ ਆਹ ਵੀ ਰਿਜ਼ਰਵ ਕਰਤੀਆਂ ਇਹਨਾਂ ਨੇ, ਵੀ ਇਹਨਾਂ ਨੂੰ ਪਤਾ ਵਾਲਮਾਰਟ ਤੇ ਹਰੇਕ ਨੇ ਇੱਥੇ ਖੜਨਾ ਹੀ ਖੜਨਾ ਹਨਾ, ਤੇ ਵੀ ਆਪੇ ਪੈਸੇ ਲਾਓ ਬਾਏ ਕਰੋ। ਹੁਣ ਪਾਰਕਿੰਗ ਤਾਂ ਪਈ ਨਹੀਂ, ਬੌਕਟਲ ਲਾਈ ਬੈਠਾ ਕੋਈ, ਆਪਾਂ ਕੋਈ ਨਹੀਂ ਪੈਸੇ ਲਾਉਂਦੇ, ਅਸੀਂ ਇੱਥੇ ਲਾ ਕੇ ਸੌਵਾਂਗੇ, ਕਿਉਂਕਿ ਰਾਈਟ ਹੀ ਮਾਰਨੀ ਆ, ਲੈਫਟ ਤਾਂ ਵੱਜਦੀ ਨਹੀਂ। ਇੱਧਰ ਤਾਂ ਐਂਡ ਆ ਰੋਡ ਦਾ, ਉਹ ਟਰੱਕ ਵੀ ਲਾ ਕੇ ਸੁੱਤੇ ਪਏ ਆ ਤਾਂ ਹੀ ਲੋਕ। ਲਾਉਣ ਨੂੰ ਤਾਂ ਇਹਦੇ ਮੂਹਰੇ ਵੀ ਲੱਗ ਜੂਗਾ, ਪਰ ਆਪਣਾ ਆਹ ਸੇਫ ਆ, ਇੱਥੇ ਵਧੀਆ ਥਾਂ ਗਾ। ਬਾ ਇੱਥੇ ਹੀ ਹੁਣ ਖੜਾ ਕੇ ਸੌਂਨੇ ਆ, ਕਿਉਂਕਿ ਉਹ ਖੜੇ ਇੱਧਰ ਵੀ ਆ, ਮੀਂਹ ਪਿਆ ਹੋਇਆ ਸ਼ੀਸ਼ੇ ਤੇ, ਤਾਂ ਕਰਕੇ ਨਹੀਂ ਬਾਹਲਾ ਦੀਂਦਾ ਹੋਣਾ। ਬਾ ਇੱਕ ਤਾਂ ਆਪਾਂ ਹੁਣ ਆਂਡੇ ਬਾਲ ਕੇ ਰੱਖ ਦਿੰਨੇ ਆ ਸੁਬਾਹ ਵਾਸਤੇ, ਤੇ ਰੋਟੀ ਰਾਟੀ ਖਾਂਦੇ ਆ, ਤੇ ਸੁਬਾਹ ਜਾਵਾਂਗੇ ਅਰਲੀ ਉੱਠ ਕੇ ਫਿਰ ਉਧਰ ਨੂੰ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ, ਆਪਣੀ ਰਾਏ ਜ਼ਰੂਰ ਦੇਣੀ ਆ। ਤੇ ਲਵ you ਆ ਟਰੱਕ ਭਰ ਕੇ, ਮਿਲਦੇ ਆ ਸੁਬਾਹ।